ਹੜ੍ਹਾਂ ਦੇ ਪਾਣੀ ਨੇ ਪੂਰੇ ਪੰਜਾਬ ਦੇ ਵਿੱਚ ਤਬਾਹੀ ਮਚਾ ਕੇ ਰੱਖ ਦਿੱਤੀ ਹੈ। ਪਿੰਡਾਂ ਦੇ ਪਿੰਡ ਡੁੱਬ ਗਏ ਨੇ। ਪੰਜਾਬ ਦੀ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਹੈ ਪਾਣੀ ਦੇ ਨਾਲ ਤਬਾਹ ਹੋ ਗਈ ਹੈ। ਸ਼ਰਮ ਆਣੀ ਚਾਹੀਦੀ ਹੈ ਉਹਨਾਂ ਲੋਕਾਂ ਨੂੰ ਜਿਹੜੇ ਪੰਜਾਬ ਦੇ ਕਿਸਾਨਾਂ ਨੂੰ ਵਿਹਲੇ ਕਹਿੰਦੇ ਨੇ, ਜਿਹੜੇ ਨਿਕੰਮੇ ਕਹਿੰਦੇ ਨੇ ਤੇ ਜਿਹੜੇ ਕਹਿੰਦੇ ਨੇ ਕਿ ਪੰਜਾਬ ਦੇ ਕਿਸਾਨ ਏਸੀ ਕੋਠੀਆਂ ਵਿੱਚ ਰਹਿੰਦੇ ਨੇ, ਏਸੀ ਗੱਡੀਆਂ ਦੇ ਵਿੱਚ ਰਹਿੰਦੇ ਨੇ, ਏਸੀ ਟਰਾਲੀਆਂ ਬਣਾ ਕੇ ਧਰਨੇ ਲਾਉਂਦੇ ਨੇ। ਇਹ ਨਿਕੰਮੇ ਨੇ, ਇਹਨਾਂ ਨੂੰ ਤਾਂ ਕੰਮਕਾਜ ਕੋਈ ਨਹੀਂ। ਲੇਕਿਨ ਹੁਣ ਪੰਜਾਬ ਦੇ ਕਿਸਾਨ ਕੀ ਕਰ ਰਹੇ ਨੇ? ਭਾਵੁਕ ਕਰਨ ਵਾਲੀਆਂ ਵੀਡੀਓ ਅਸੀਂ ਤੁਹਾਨੂੰ ਦਿਖਾਵਾਂਗੇ, ਜਿਨ੍ਹਾਂ ਉੱਤੇ ਕਿਸਾਨ ਭੁੱਬਾਂ ਮਾਰ-ਮਾਰ ਕੇ ਰੋ ਰਹੇ ਨੇ। ਹਾਏ ਵਾਹਿਗੁਰੂ, ਮੇਰਾ ਕੀ ਬਣੇਗਾ? ਵਾਹਿਗੁਰੂ, ਤੂੰ ਸਾਡੇ ਨਾਲ ਚੰਗਾ ਨਹੀਂ ਕੀਤਾ। ਵਾਹਿਗੁਰੂ, ਸਾਡੇ ਨਾਲ ਤੂੰ ਧੱਕਾ ਨਹੀਂ ਕੀਤਾ। ਸਾਡੀ ਪੁੱਤਾਂ ਵਾਂਗੂ ਪਾਲੀ ਫਸਲ ਬਰਬਾਦ ਹੋ ਗਈ। ਮੂੰਹ ਦੇ ਵਿੱਚ ਕਲੇਜਾ ਆਉਂਦਾ ਹੈ ਜਦੋਂ ਇਸ ਤਰ੍ਹਾਂ ਦੀਆਂ ਭਾਵੁਕ ਵੀਡੀਓ ਅਸੀਂ ਦੇਖਦੇ ਹਾਂ। ਅਤੇ ਪੰਜਾਬ ਦੇ ਵਿੱਚ ਪਾਣੀ ਦਾ ਪੱਧਰ ਪਠਾਨਕੋਟ ਤੋਂ ਲੈ ਕੇ ਫਿਰੋਜ਼ਪੁਰ, ਫਿਰੋਜ਼ਪੁਰ ਤੋਂ ਲੈ ਕੇ ਫਾਜ਼ਿਲਕਾ ਤੱਕ ਘੰਟੇ ਘੰਟੇ ਬਾਅਦ ਵਧ ਰਿਹਾ ਹੈ ਤੇ ਪ੍ਰਸ਼ਾਸਨ ਕਹਿੰਦੇ ਨੇ ਕਿ ਡੂੰਘੀ ਨੀਂਦ ਸੁੱਤਾ ਪਿਆ ਹੈ। ਉਧਰ ਮੋਦੀ ਸਰਕਾਰ ਜਿਹੜੀ ਕਹਿੰਦੀ ਸੀ ਕਿ ਪੰਜਾਬ ਦੇ ਵਿੱਚ ਅਸੀਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਰਕਾਰ ਬਣਾਵਾਂਗੇ, ਐਟ ਲੀਸਟ ਮੋਦੀ ਸਰਕਾਰ ਨੂੰ 10,000 ਕਰੋੜ ਰੁਪਏ ਦੇ ਪੈਕੇਜ ਦੀ ਰਾਹਤ ਇਹਨਾਂ ਕਿਸਾਨਾਂ ਨੂੰ ਦੇਣੀ ਚਾਹੀਦੀ ਹੈ। ਇੱਕ ਪਾਸੇ ਮੀਂਹ, ਦੂਸਰੇ ਪਾਸੇ ਪਾਣੀ ਦੀ ਵੱਡੀ ਮਾਰ ਤੇ ਕਈਆਂ ਦੇ ਘਰ, ਚਾਹੇ ਕਿਸੇ ਦੇ ਲੈਂਟਰ ਸੀ, ਕਿਸੇ ਦੇ ਬਾਲੇ ਪਾਏ ਹੋਏ ਸੀ, ਕਿਸੇ ਦੇ ਕੱਖ ਕਾਨਿਆਂ ਦੇ ਨਾਲ ਬਣੀ ਹੋਈ ਸੀ, ਉਹ ਛੱਤਾਂ ਡਿੱਗੀਆਂ ਅਤੇ ਛੱਤਾਂ ਦੇ ਵਿੱਚ ਕਈ ਲੋਕ ਮਰ ਗਏ ਅੰਮ੍ਰਿਤਸਰ ਹਲਕੇ ਦੇ ਵਿੱਚ। ਤੇ ਪਾਣੀ ਅਤੇ ਪਾਣੀ ਦਾ ਲੈਵਲ ਜਿਹੜਾ ਹੈ ਉਹ ਲਗਾਤਾਰ ਵਧ ਰਿਹਾ ਹੈ। ਲੇਕਿਨ ਜਿਨ੍ਹਾਂ ਨੇ ਸਿਆਸਤ ਦੇ ਨਾਮ ਤੇ ਰੋਟੀਆਂ ਸੇਕੀਆਂ, ਜਿਨ੍ਹਾਂ ਨੇ ਐਮਐਸਪੀ ਕਹੀ, ਜਿਨ੍ਹਾਂ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਮੁਰਗੀ ਮਰ ਗਈ ਉਹਦੇ ਉੱਤੇ ਵੀ ਐਮਐਸਪੀ ਮਿਲੇਗੀ, ਬੱਕਰੀ ਮਰ ਗਈ ਉਹਦੇ ਉੱਤੇ ਵੀ ਐਮਐਸਪੀ ਮਿਲੇਗੀ, ਕੁੱਤਾ ਮੱਝ ਮਰ ਗਿਆ ਉਹਦੇ ਉੱਤੇ ਵੀ ਐਮਐਸਪੀ ਮਿਲੇਗੀ, ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਦਿਨਾਂ ਦੇ ਵਿੱਚ ਤਾਮਿਲਨਾਡੂ ਦੇ ਦੌਰੇ ਤੇ ਨੇ। ਇਹ ਤਾਂ ਉਹ ਗੱਲ ਹੋ ਗਈ ਕਿ ਰੋਮ ਜਲੇ ਤੇ ਨੀਰੂ ਜਿਹੜਾ ਹੈ ਬਾਂਸਰੀ ਵਜਾ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਉਦਘਾਟਨ ਕਰਨੇ ਦਿਸ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਉਹਨਾਂ ਦੀ ਧਰਮ ਪਤਨੀ ਨੂੰ ਜਿਹੜਾ ਤਾਮਿਲਨਾਡੂ ਦਿਸ ਰਿਹਾ ਕਿ ਉੱਥੇ ਜਾਣਾ ਜ਼ਰੂਰੀ ਹੈ, ਲੇਕਿਨ ਪੰਜਾਬ ਦੇ ਲੋਕ ਨਹੀਂ ਦਿਸੇ, ਜਿਹੜੇ ਤਰਾਹ ਤਰਾਹ ਮਰ ਰਹੇ ਨੇ, ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ, ਜਿਨ੍ਹਾਂ ਦੇ ਪਸ਼ੂ ਮਰ ਗਏ। ਇੱਕ ਪਿੰਡ ਤੋਂ ਦੂਜੇ ਪਿੰਡਾਂ ਦੇ ਵਿੱਚ ਉਹ ਮਾਈਗ੍ਰੇਟ ਹੋ ਰਹੇ ਨੇ, ਆਪਣੇ ਪਿੰਡਾਂ ਨੂੰ ਛੱਡ ਕੇ ਉੱਚੇ ਸਥਾਨਾਂ ਤੇ ਜਾ ਰਹੇ ਨੇ ਤੇ ਪੰਜਾਬ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਰਾਹਤ ਸਮੱਗਰੀ ਉਹਨਾਂ ਨੂੰ ਜਿਹੜੀ ਨਹੀਂ ਦਿੱਤੀ ਜਾ ਰਹੀ।
ਪੰਜਾਬ ਦੇ ਕਿਸਾਨਾਂ ਨੂੰ ਵਿਹਲੇ ਕਹਿਣ ਵਾਲਿਓ, ਪੰਜਾਬ ਦੇ ਕਿਸਾਨਾਂ ਨੂੰ ਨਿਕੰਮੇ ਕਹਿਣ ਵਾਲਿਓ, ਪੰਜਾਬ ਦੇ ਕਿਸਾਨਾਂ ਨੂੰ ਧਰਨਾ ਲਾਉਣ ਵਾਲੇ ਕਹਿਣ ਵਾਲਿਓ, ਤੁਸੀਂ ਆਪੋ ਆਪਣੀਆਂ ਰੋਟੀਆਂ ਸੇਕਦੇ ਹੋ। ਸਵਾਦ ਤੇ ਹੁਣ ਹੈ, ਤੁਸੀਂ ਜਾਓ ਉੱਥੇ ਕੱਲੀਆਂ ਰੀਲਾਂ ਬਣਾ ਕੇ ਨਾ ਆ ਜਾਓ, ਕੱਲੇ ਜਾਇਜ਼ੇ ਲੈ ਕੇ ਨਾ ਆ ਜਾਓ, ਕੱਲੇ ਨਿਰੀਖਣ ਕਰਕੇ ਨਾ ਆ ਜਾਓ, ਤੁਸੀਂ ਉਹਨਾਂ ਲੋਕਾਂ ਬਾਰੇ ਸੋਚੋ ਵੀ। ਜਦੋਂ ਇਹਨਾਂ ਤਸਵੀਰਾਂ ਨੂੰ ਦੇਖਦੇ ਹਾਂ, ਜਦੋਂ ਘਰਾਂ ਨੂੰ ਦੇਖਦੇ ਹਾਂ, ਜਦੋਂ ਮਾਲ ਡੰਗਰ ਨੂੰ ਵੇਖਦੇ ਹਾਂ, ਜਦੋਂ ਛੋਟੇ-ਛੋਟੇ ਬੱਚਿਆਂ ਨੂੰ ਵੇਖਦੇ ਹਾਂ ਕਿ ਉਹਨਾਂ ਨੇ ਸਕੂਲਾਂ ਦੇ ਵਿੱਚ, ਉਹਨਾਂ ਨੇ ਧਰਮਸ਼ਾਲਾਵਾਂ ਦੇ ਵਿੱਚ, ਉਹਨਾਂ ਨੇ ਗੁਰਦੁਆਰਿਆਂ ਦੇ ਵਿੱਚ ਡੇਰੇ ਲਾਏ ਹੋਏ ਨੇ, ਤੇ ਦੂਸਰੇ ਪਾਸੇ ਸਰਕਾਰ ਦੇ ਨਾਲ-ਨਾਲ ਆ ਜਿਹੜੇ ਲੋਕ ਹੁੱਬ ਹੁੱਬ ਕੇ ਡੇਰਿਆਂ ਦੇ ਵਿੱਚ ਜਾਂਦੇ ਨੇ, ਕੀ ਉਹਨਾਂ ਵੱਲੋਂ, ਡੇਰਿਆਂ ਦੇ ਮੁਖੀਆਂ ਵੱਲੋਂ ਕੋਈ ਵਿਸ਼ੇਸ਼ ਪੈਕੇਜ, ਕੋਈ ਵਿਸ਼ੇਸ਼ ਰਾਹਤ ਦਿੱਤੀ ਗਈ ਹੈ? ਜੇ ਦਿੱਤੀ ਗਈ ਹੈ ਤਾਂ ਅਸੀਂ ਉਸ ਦੀ ਸ਼ਲਾਘਾ ਕਰਦੇ ਹਾਂ, ਜੇ ਨਹੀਂ ਦਿੱਤੀ ਗਈ ਤੇ ਇਹਨਾਂ ਕਿਸਾਨਾਂ ਦਾ ਸੋਚੋ, ਕਿਉਂਕਿ ਇਹ ਕਿਸਾਨ ਆਪੋ ਆਪਣੇ ਕੰਮ ਛੱਡ ਕੇ ਸਤਸੰਗ ਸੁਣਨ ਜਾਂਦੇ ਨੇ। ਇਹ ਕਿਸਾਨ ਆਪੋ ਆਪਣੇ ਕੰਮ ਛੱਡ ਕੇ ਜਿਹੜੇ ਡੇਰੇ ਦੇ ਵਿੱਚ ਕੰਮ ਹੁੰਦੀ ਹੈ, ਜਿਸ ਨੂੰ ਸੇਵਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਉਸ ਨੂੰ ਕਰਦੇ ਨੇ। ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੇ ਲੋਕਾਂ ਦਾ ਤਾਂ ਕੀ ਪਤਾ ਲੈਣਾ ਸੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਆਪ ਦੇ ਪਿੰਡ ਦੇ ਵਿੱਚ 2 ਤੋਂ 2.5-2.5 ਫੁੱਟ ਪਾਣੀ ਹੈ। ਅਸੀਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਸਤੌਜ ਵਾਲਾ ਮਾਨ ਆਪਣੇ ਪਿੰਡ ਦਾ ਪਤਾ, ਆਪਣੇ ਪਿੰਡ ਦਾ ਜਾਇਜ਼ਾ ਲੈਣ ਨਹੀਂ ਗਿਆ। ਉਧਰ ਮਿਡ ਡੇ ਮੀਲ ਦੀਆਂ ਗੱਲ ਹੋ ਰਹੀਆਂ ਨੇ, ਉਧਰ ਬ੍ਰੇਕਫਾਸਟ ਦੀ ਗੱਲ ਕੀਤੀ ਜਾ ਰਹੀ ਹੈ। ਤਾਮਿਲਨਾਡੂ ਦੇ ਵਿੱਚ ਰਿਬਨ ਕਟਾਏ ਜਾ ਰਹੇ ਨੇ। ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਕ੍ਰਿਟੀਕਲ, ਇੱਕ ਕਰੂਸ਼ੀਅਲ ਹੜ੍ਹਾਂ ਦੀ ਸਥਿਤੀ ਦੇ ਵਿੱਚ ਰਹਿਣਾ ਕੀ ਫਰਜ਼ ਨਹੀਂ ਬਣਦਾ ਸੀ? ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਹੜੇ ਹੜ੍ਹਾਂ ਨਾਲ ਪ੍ਰਭਾਵਿਤ ਇਲਾਕੇ ਨੇ, ਪਠਾਨਕੋਟ ਤੋਂ ਲੈ ਕੇ ਜਲੰਧਰ, ਜਲੰਧਰ, ਹੁਸ਼ਿਆਰਪੁਰ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਇਸ ਤੋਂ ਬਾਅਦ ਹੈ ਫਿਰੋਜ਼ਪੁਰ, ਫਿਰੋਜ਼ਪੁਰ ਤੋਂ ਲੈ ਕੇ ਫਿਰ ਫਾਜ਼ਿਲਕਾ ਆ ਜਾਂਦਾ ਹੈ। ਜਿੰਨਾ ਵੀ ਬਾਰਡਰ ਏਰੀਆ ਹੈ, ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬ ਚੁੱਕਿਆ ਹੈ ਅਤੇ ਹਜ਼ਾਰਾਂ ਏਕੜ ਪੰਜਾਬ ਦੀ ਜਿਹੜੀ ਫਸਲ ਹੈ ਝੋਨੇ ਦੀ, ਉਹ ਪੂਰੀ ਤਰ੍ਹਾਂ ਤਹਿਸ ਨਹਿਸ ਤਬਾਹ ਹੋ ਚੁੱਕੀ ਹੈ। ਜੇਕਰ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਪਿੰਡ ਦੇ ਵਿੱਚ ਆ ਕੇ ਆਪਣੇ ਲੋਕਾਂ ਦਾ ਹਾਲ ਚਾਲ ਨਹੀਂ ਪੁੱਛ ਸਕਦਾ, ਤਾਂ ਫਿਰ ਉਸ ਨੂੰ ਕੀ ਅਧਿਕਾਰ ਹੈ ਪੰਜਾਬ ਦਾ ਮੁੱਖ ਮੰਤਰੀ ਰਹਿਣ ਦਾ? ਹਾਲਾਂਕਿ ਕਿਹਨੇ ਕਿਹਾ ਸੀ ਕਿ ਕਿਸਾਨ ਵਿਹਲੇ ਨੇ, ਕਿਸਾਨ ਨਿਕੰਮੇ ਨੇ, ਕਿਸਾਨ ਬੇਕਾਰ ਨੇ, ਲੇਕਿਨ ਹੁਣ ਕਿਸਾਨਾਂ ਦੀ ਸਥਿਤੀ ਵੇਖੋ, ਕੀ ਹੁਣ ਉਹ ਏਸੀ ਵਾਲੀਆਂ ਕੋਠੀਆਂ ਦੇ ਵਿੱਚ ਨੇ? ਕੀ ਉਹਨਾਂ ਦਾ ਗੁਜ਼ਾਰਾ ਕਿਵੇਂ ਹੋ ਰਿਹਾ ਹੈ? ਕੀ ਉਹਨਾਂ ਦੇ ਮਾਲ ਡੰਗਰ ਨੂੰ ਪੱਠਾ ਡੱਠਾ ਮਿਲ ਰਿਹਾ ਹੈ? ਕੀ ਉਹਨਾਂ ਨੂੰ ਦਵਾਈਆਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ? ਕੀ ਉਹਨਾਂ ਵਾਸਤੇ ਪੰਜਾਬ ਸਰਕਾਰ ਨੇ ਕੋਈ ਰੈਣ ਬਸੇਰਾ ਜਾਂ ਸ਼ਰਨਾਰਥੀ ਤੌਰ ਤੇ ਕੈਂਪ ਲਗਾਏ ਨੇ? ਨਹੀਂ, ਬਿਲਕੁਲ ਕੁਝ ਨਹੀਂ। ਮੰਤਰੀ ਅਤੇ ਵਿਧਾਇਕ ਗੇੜਾ ਮਾਰ ਕੇ, ਜਾਇਜ਼ਾ ਲੈ ਕੇ, ਰੀਲਾਂ ਬਣਾ ਕੇ ਆ ਜਾਂਦੇ ਨੇ। ਕਿਸੇ ਵੀ ਤਰ੍ਹਾਂ ਦੀ ਮਾਲੀ, ਵਿੱਤੀ ਜਾਂ ਦਵਾਈਆਂ ਦੀ ਜਾਂ ਭੋਜਨ ਦੀ ਸਹਾਇਤਾ ਪੰਜਾਬ ਸਰਕਾਰ ਵੱਲੋਂ ਨਹੀਂ ਦਿੱਤੀ ਜਾ ਰਹੀ।
ਤੇ ਦੂਸਰੇ ਪਾਸੇ ਕੁਝ ਮੰਤਰੀ ਵੀ ਨੇ, ਕੁਝ ਵਿਧਾਇਕ ਵੀ ਨੇ, ਅਸੀਂ ਉਹਨਾਂ ਦੀ ਸ਼ਲਾਘਾ ਕਰਦੇ ਹਾਂ, ਭਾਵੇਂ ਉਹ ਕਿਸੇ ਵੀ ਪਾਰਟੀ ਦੇ ਵਿੱਚੋਂ ਨੇ, ਜਿਹੜੇ ਆਪਣੇ ਹਲਕੇ ਵਿੱਚ ਜਾਂਦੇ ਨੇ, ਉੱਥੇ ਕੁਝ ਖਾਣ ਪੀਣ ਦਾ ਸਮਾਨ ਵੀ ਲੈ ਕੇ ਜਾਂਦੇ ਨੇ, ਉੱਥੇ ਕੁਝ ਦਵਾਈਆਂ ਵੀ ਲੈ ਕੇ ਜਾਂਦੇ ਨੇ। ਇਵਨ ਦੋ ਬੇੜੀਆਂ ਦਾ ਵੀ ਪ੍ਰਬੰਧ ਵੱਖ-ਵੱਖ ਵਿਧਾਇਕਾਂ ਅਤੇ ਮੰਤਰੀਆਂ ਵੱਲੋਂ ਕੀਤਾ ਗਿਆ ਹੈ, ਚਾਹੇ ਉਹ ਸਾਬਕਾ ਨੇ, ਚਾਹੇ ਉਹ ਮੌਜੂਦਾ ਨੇ। ਲੇਕਿਨ ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਕਸਰ ਹੀ ਕਿਹਾ ਕਰਦੇ ਸੀ ਕਿ ਹਰੇਕ ਚੀਜ਼ ਉੱਤੇ ਐਮਐਸਪੀ ਮਿਲੇਗੀ, ਹਰੇਕ ਚੀਜ਼ ਉੱਤੇ ਤੁਹਾਨੂੰ ਜਿਹੜੇ ਮੁਆਵਜ਼ੇ ਮਿਲਣਗੇ, ਨਾ ਤੇ ਮੁਆਵਜ਼ੇ ਮਿਲੇ, ਨਾ ਐਮਐਸਪੀ ਮਿਲੀ, ਤੇ ਪੰਜਾਬ ਦੇ ਕਿਸਾਨ ਤਰਾਹ ਕਰ ਕਰਕੇ ਉਸ ਵਾਹਿਗੁਰੂ ਅੱਗੇ, ਰੱਬ ਅੱਗੇ ਅਰਦਾਸਾਂ ਕਰ ਰਹੇ ਨੇ ਕਿ ਸਰਕਾਰ ਨੇ, ਇਹਨਾਂ ਵਿਧਾਇਕਾਂ ਅਤੇ ਇਹਨਾਂ ਮੰਤਰੀਆਂ ਨੇ ਸਾਡਾ ਸਾਥ ਛੱਡ ਦਿੱਤਾ ਹੈ, ਤੂੰ ਹੀ ਸਾਡਾ ਸਹਾਰਾ ਹੈ, ਤੂੰ ਚਾਹਵੇਂ ਇਹ ਹੜ੍ਹਾਂ ਨੂੰ ਖਤਮ ਕਰ ਸਕਦਾ ਹੈ, ਬੰਦ ਕਰ ਸਕਦਾ ਹੈ। ਲੋਕ ਜਿਹੜੇ ਨੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਜਿਹੜੇ ਹਲਕਿਆਂ ਦੇ ਵਿੱਚ ਹੜ੍ਹ ਆਏ ਹੋਏ ਨੇ, ਲੋਕ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕੇ ਨੇ। ਸਮਾਜ ਸੇਵੀਆਂ ਨੂੰ ਚਾਹੀਦਾ ਹੈ, ਇਹਨਾਂ ਡੇਰਿਆਂਵਾਦੀਆਂ ਨੂੰ ਚਾਹੀਦਾ ਹੈ ਕਿ ਟੀਮਾਂ ਬਣਾ ਕੇ ਜਾਈਆਂ ਜਾਣ। ਜਦੋਂ ਹੋਰ ਕਿਸੇ ਪੰਜਾਬ ਭਰ ਦੇ ਕਿਸੇ ਵੀ ਸਟੇਟ ਦੇ ਵਿੱਚ ਕੋਈ ਆਫਤ ਆਉਂਦੀ ਹੈ, ਪੰਜਾਬ ਦੇ ਲੋਕ ਸਭ ਤੋਂ ਅੱਗੇ ਹੁੰਦੇ ਨੇ। ਲੇਕਿਨ ਪੰਜਾਬ ਦੇ ਲੋਕਾਂ ਨੂੰ ਅੱਜ ਸਬਕ ਲੈਣਾ ਚਾਹੀਦਾ ਹੈ, ਕੀ ਸਾਡੇ ਨਾਲ ਹਰਿਆਣਾ ਹੈ, ਕੀ ਸਾਡੇ ਨਾਲ ਰਾਜਸਥਾਨ ਹੈ, ਕੀ ਸਾਡੇ ਨਾਲ ਦਿੱਲੀ ਹੈ, ਕੀ ਸਾਡੇ ਨਾਲ ਕੇਰਲਾ ਹੈ? ਕੀ ਉਧਰੋਂ ਲੋਕ ਆ ਕੇ ਸਾਨੂੰ ਕੋਈ ਰਾਹਤ ਸਮੱਗਰੀ ਦੇ ਰਹੇ ਨੇ? ਕੀ ਉਧਰੋਂ ਦੇ ਲੋਕ ਆ ਕੇ ਸਮਾਜ ਸੇਵੀ ਅਤੇ ਸੰਸਥਾ ਦੇ ਕੋਈ ਮੁਖੀ ਆ ਕੇ ਸਾਡੀ ਸਾਂਭ ਸੰਭਾਲ ਕਰ ਰਹੇ ਨੇ? ਪੰਜਾਬੀਓ, ਇਹ ਸਮਾਂ ਹੈ ਸੋਚਣ ਦਾ, ਇਹ ਸਮਾਂ ਹੈ ਸਰਕਾਰਾਂ ਨੂੰ, ਇਹ ਸਮਾਂ ਹੈ ਵਿਧਾਇਕਾਂ ਅਤੇ ਮੰਤਰੀਆਂ ਨੂੰ, ਚਾਹੇ ਉਹ ਕਾਂਗਰਸ ਦੀ ਸਰਕਾਰ ਹੈ, ਚਾਹੇ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੈ, ਇਹਨਾਂ ਸਾਰੀਆਂ ਸਰਕਾਰਾਂ ਨੂੰ ਹੁਣ ਪਰਖਣ ਦਾ ਸਮਾਂ ਹੈ। ਪੰਜਾਬੀਓ, ਤੁਹਾਡੇ ਨਾਲ ਇਹ ਲੋਕ ਕਿੰਨੇ ਕੁ ਖੜਦੇ ਨੇ। ਲੇਕਿਨ ਜਿਸ ਤਰ੍ਹਾਂ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਉੱਤੇ ਨਸ਼ਰ ਹੋ ਰਹੀਆਂ ਨੇ ਤੇ ਮਨ ਉਦਾਸ ਹੁੰਦਾ ਹੈ, ਦਿਲ ਧੜਕਦਾ ਹੈ। ਇਹੀ ਅਰਦਾਸ ਨਿਕਲਦੀ ਹੈ ਕਿ ਰੱਬਾ ਇਹਨਾਂ ਨੂੰ ਬਚਾਓ, ਇਹ ਤੰਦਰੁਸਤ ਰਹਿਣ, ਇਹਨਾਂ ਦੇ ਬੱਚੇ, ਇਹ ਖੁਦ ਆਪ ਅਤੇ ਇਹਨਾਂ ਦਾ ਮਾਲ ਡੰਗਰ ਜਿਹੜਾ ਹੈ ਸਲਾਮਤ ਰਹੇ। ਧੰਨਵਾਦ।